ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦਾ ਸਿਲਸਿਲਾ ਜਾਰੀ ਹੈ, ਪਰ ਕਾਰਵਾਈ ਮੱਠੀ ਚੱਲ ਰਹੀ ਹੈ, ਜਿਹਨੂੰ ਢਿੱਲੀ ਵੀ ਕਹਿ ਦਿੰਦੇ ਆ। ਇਸ ਨੂੰ ਲੈ ਕੇ High Court ਨਾਰਾਜ਼ ਨਜ਼ਰ ਆ ਰਿਹਾ ਹੈ। ਜਿਹੜੇ ਆਗੂ ਨੇ ਉਹ ਚੋਣਾਂ ਕਰਵਾਉਣੀਆਂ ਨਹੀਂ ਚਾਹੁੰਦੇ ਜਾਂ ਫਿਰ ਜਿਸ ਤਰ੍ਹਾਂ ਪ੍ਰਧਾਨਗੀ ਚੱਲ ਰਹੀ ਹੈ ਕਮੇਟੀ ਦੀ, ਉਸੇ ਤਰ੍ਹਾਂ ਹੀ ਉਸ ਨੂੰ ਨਿਰੰਤਰ ਜਾਰੀ ਰੱਖਣਾ ਚਾਹੁੰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦਾ ਸਿਲਸਿਲਾ ਜਾਰੀ ਹੈ, ਪਰ ਕਾਰਵਾਈ ਮੱਠੀ ਚੱਲ ਰਹੀ ਹੈ, ਜਿਹਨੂੰ ਢਿੱਲੀ ਵੀ ਕਹਿ ਦਿੰਦੇ ਆ। ਇਸ ਨੂੰ ਲੈ ਕੇ High Court ਨਾਰਾਜ਼ ਨਜ਼ਰ ਆ ਰਿਹਾ ਹੈ। ਸਵਾਲ ਇਹ ਪੈਦਾ ਹੋ ਗਏ ਨੇ ਕਿ ਸ਼ਾਇਦ ਜਿਹੜੇ ਆਗੂ ਨੇ ਉਹ ਚੋਣਾਂ ਕਰਵਾਉਣੀਆਂ ਨਹੀਂ ਚਾਹੁੰਦੇ ਜਾਂ ਫਿਰ ਜਿਸ ਤਰ੍ਹਾਂ ਪ੍ਰਧਾਨਗੀ ਚੱਲ ਰਹੀ ਹੈ ਕਮੇਟੀ ਦੀ, ਉਸੇ ਤਰ੍ਹਾਂ ਹੀ ਉਸ ਨੂੰ ਨਿਰੰਤਰ ਜਾਰੀ ਰੱਖਣਾ ਚਾਹੁੰਦੇ ਨੇ।
ਇਹਦੇ ਸਬੰਧ ਦੇ ਵਿੱਚ ਨਾ
ਹੂੰ
ਇੱਕ ਪਟੀਸ਼ਨ ਪਾਈ ਗਈ।
ਹੂੰ
ਇਹਨਾਂ ਨੇ ਸਮਾਂ ਤਾਂ ਵਧਾ ਲਿਆ
ਹੂੰ
ਪੰਦਰਾਂ ਨਵੰਬਰ ਤੋਂ ਅਠਾਈ ਜਨਵਰੀ ਤੱਕ।
ਹੂੰ
ਇਸ ਸਬੰਧ ਦੇ ਵਿੱਚ ਜਿਹੜੇ ਮੁੱਖ ਚੋਣ ਅਧਿਕਾਰੀ ਸਾਡੇ ਨੇ,
ਜੀ,
ਜਿਹੜੇ ਚੀਫ ਕਮਿਸ਼ਨਰ ਗੁਰਦੁਆਰਾ ਪ੍ਰਬੰਧਕ ਕਮੇਟੀ
ਹੂੰ
ਸ਼੍ਰੀ ਐਸ ਐਸ ਸਾਰੋਂ,
ਹੂੰ
ਮੁੱਖ ਸਕੱਤਰ ਹਿਮਾਚਲ, ਮੁੱਖ ਸਕੱਤਰ ਪੰਜਾਬ, ਇਹਦੇ ਵਿੱਚ ਹਰਿਆਣੇ ਨੂੰ ਵੀ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ
ਹੂੰ
ਦੇ ਸਲਾਹਕਾਰ, ਇਹਨਾਂ ਨੂੰ ਸਤਾਈ ਫਰਵਰੀ ਤੱਕ ਜਵਾਬ ਦਾਇਰ ਕਰਨ ਲਈ ਕਿਹਾ।
ਹੂੰ
ਧਰਵਿੰਦਰ ਜੀ, ਪੈ ਗਿਆ ਠੰਡੇ ਬਸਤੇ 'ਚ ਕੰਮ।
ਜੀ।
ਕਿੱਥੇ ਅਠਾਈ ਫਰਵਰੀ ਤੱਕ ਟਾਈਮ ਦਿੱਤਾ ਵਾ ਕਿ ਤੁਸੀਂ ਵੋਟਾਂ ਮੁਕੰਮਲ ਕਰੋ, ਤੇ ਪੱਚੀ ਮਈ ਦੋ ਹਜ਼ਾਰ ਤੇਈ ਨੂੰ ਗੁਰਦੁਆਰਾ ਕਮਿਸ਼ਨਰ ਐਸ ਐਸ ਆਰ ਓ ਨੇ ਵੱਖ-ਵੱਖ ਰਾਜਾਂ ਦੇ ਮੁੱਖ ਸਕੱਤਰਾਂ ਨੂੰ ਚਿੱਠੀ ਲਿਖੀ ਸੀ ਕਿ ਨਿਰਧਾਰਤ ਸਮੇਂ ਤੋਂ ਪਹਿਲਾਂ ਪਹਿਲਾਂ ਵੋਟਾਂ ਬਣਾਈਆਂ ਜਾਣ। ਪੰਦਰਾਂ ਨਵੰਬਰ ਤੋਂ ਵਧਾ ਕੇ ਇਹ ਅਠਾਈ ਫਰਵਰੀ ਕਰ ਦਿੱਤੀ ਹੈ। ਦੇਰੀ ਦਾ ਮੁੱਖ ਕਾਰਨ ਮੁੱਖ ਪ੍ਰਣਾਲੀ ਵਰਤੋਂ ਕਰਨਾ, ਇਸ ਨੂੰ ਤੇਜ਼ ਕਰਨ ਲਈ ਆਨਲਾਈਨ ਰਜਿਸਟ੍ਰੇਸ਼ਨ ਦਾ ਜਿਹੜਾ ਵਿਕਲਪ ਹੈ ਅਪਣਾਉਣਾ ਢੰਗ ਸਭ ਤੋਂ ਵਧੀਆ ਹੋਵੇਗਾ।
ਹੂੰ ਜੀ ਹੂੰ
ਦੂਸਰਾ, ਹਰ ਥਾਂ ਵੋਟਰ ਸੂਚੀ ਵਿੱਚ ਨਾਮ ਦਰਜ ਕਰਾਉਣ ਲਈ ਵੱਖ-ਵੱਖ ਪ੍ਰਣਾਲੀਆਂ ਅਪਣਾਈਆਂ ਜਾ ਰਹੀਆਂ ਨੇ।
ਜੀ।
ਤੇ ਹਰਿਆਣਾ ਦੀਆਂ ਜਿਹੜੀਆਂ ਅੱਠ ਸੀਟਾਂ ਨੇ ਉਹਦੇ ਤੇ ਵੀ ਕਹਿੰਦੇ ਚੋਣ ਹੋਣੀ ਹੈ। ਇੱਕ ਪਾਸੇ ਤੋਂ ਵੱਖਰੀ ਬਣ ਗਈ, High Court ਸੁਪਰੀਮ ਕੋਰਟ ਨੇ ਮਾਨਤਾ ਵੀ ਦੇਤੀ।
ਪਤਾ ਲੱਗਿਆ ਕਿ ਪਟੀਸ਼ਨ ਪਟੀਸ਼ਨਰਾਂ ਨੇ High Court ਵਿੱਚ ਪਟੀਸ਼ਨ ਦਾਇਰ ਕਰਕੇ ਕੇਂਦਰ ਸਰਕਾਰ ਦੇ ਉੱਨੀ ਸੌ ਛਿਆਨਵੇਂ ਦੇ ਨੋਟੀਫਿਕੇਸ਼ਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇੱਕ ਸੌ ਵੀਹ ਸੀਟਾਂ ਨਿਸ਼ਚਿਤ ਕੀਤੀਆਂ ਗਈਆਂ ਸਨ। ਉਹਦੇ ਵਿੱਚ ਹਰਿਆਣੇ ਦੀਆਂ ਵੀ ਅੱਠ ਨੇ। ਕਿਹੜੀਆਂ ਕਿਹੜੀਆਂ? ਅੰਬਾਲਾ, ਯਮੁਨਾ ਨਗਰ, ਕੁਰਸ਼ੇਤਰ, ਕਰਨਾਲ, ਹਿਸਾਰ, ਸਿਰਸਾ ਅਤੇ ਡੱਬਵਾਲੀ। ਸੋ ਨੋਟੀਫਿਕੇਸ਼ਨ ਅਜੇ ਵੀ ਲਾਗੂ ਹੈ। ਉੱਨੀ ਸੌ ਛਿਆਨਵੇਂ ਦੇ ਇਸ ਨੋਟੀਫਿਕੇਸ਼ਨ ਤਹਿਤ ਹਰਿਆਣੇ ਦੀਆਂ ਅੱਠ ਸੀਟਾਂ ਤੇ ਵੀ ਚੋਣਾਂ ਕਰਵਾਈਆਂ ਜਾਣ। ਪਟੀਸ਼ਨ ਕਰਤਾ ਨੇ ਇਹ ਵੀ ਉਹਦੇ ਵਿੱਚ ਲਿਖਿਆ ਹੈ। ਸ਼੍ਰੋਮਣੀ ਕਮੇਟੀ ਸਮੁੱਚੇ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਹੈ। ਪਟੀਸ਼ਨ ਵਿੱਚ ਉਠਾਈਆਂ ਮੰਗਾਂ ਨਾਲ ਸਹਿਮਤ ਹੈ। ਹਰਿਆਣਾ ਦੀਆਂ ਇਹਨਾਂ ਸੀਟਾਂ ਤੇ ਚੋਣਾਂ ਕਰਵਾਉਣ ਲਈ ਤਿਆਰ ਹੈ। ਕੇਂਦਰ ਸਰਕਾਰ ਨੇ ਪਟੀਸ਼ਨ ਤੇ ਆਪਣਾ ਜਵਾਬ ਦਾਇਰ ਕਰਨ ਲਈ ਕੁਝ ਸਮਾਂ ਮੰਗਿਆ ਪੰਜਾਬ ਤੇ ਹਰਿਆਣਾ ਉੱਚ ਅਦਾਲਤ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।